ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਆਦਮੀ ਮਰਤਾ ਨਹੀਂ, ਮਾਰ ਦਿਆ ਜਾਤਾ ਹੈ। ਆਦਮੀ ਮਰਤਾ ਨਹੀਂ, ਵੈਸੇ ਤਾਂ ਚਲੋ ਮਰਨਾ ਸਭ ਨੇ ਆ, ਪਰ ਇੱਕ ਗੱਲ ਹੈ, ਆਦਮੀ ਮਰਤਾ ਨਹੀਂ, ਮਾਰ ਦਿਆ ਜਾਤਾ ਹੈ ਲਫ਼ਜ਼ੋਂ ਸੇ, ਲਹਿਜੇ ਸੇ, ਰਵੱਈਏ ਸੇ। ਜੀ ਹਾਂ, ਸਾਡੇ ਤੇ ਇਹ ਤਿੰਨੋਂ ਚੀਜ਼ਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਪੈਂਦਾ। ਲੱਖ ਕਹਿ ਲਓ ਜੀ ਇਹਨਾਂ ਤੋਂ ਬਚ ਲਓ, ਲੱਖ ਲੈਕਚਰ ਸੁਣ ਲਓ, ਲੱਖ ਚੀਜ਼ਾਂ ਆਪਣੇ ਆਪ ਤੇ ਤੁਸੀਂ ਹਾਵੀ ਕਰ ਲਓ, ਪਰ ਇਹ ਚੀਜ਼ ਹੰਡਰਡ ਪਰਸੈਂਟ ਸਹੀ ਆ ਕਿ ਕਿਸੇ ਦਾ ਲਹਿਜਾ ਤੇ ਕਿਸੇ ਦਾ ਇਹ ਲਫ਼ਜ਼ ਤੇ ਕਿਸੇ ਦਾ ਰਵੱਈਆ ਕਈ ਵਾਰੀ ਸਾਨੂੰ ਮੰਜੇ ਤੇ ਵੀ ਪਾ ਦਿੰਦਾ। ਇਹ ਸੱਚਾਈ ਆ। ਮੇਰੇ ਕੋਲ ਕੋਈ ਆਏ ਤੇ ਉਹਨਾਂ ਨੇ ਕਿਹਾ ਕਿ ਜਦੋਂ ਦੇ ਸਾਡੇ ਕੋਈ ਰਿਸ਼ਤੇਦਾਰ ਸਾਨੂੰ ਐਦਾਂ ਬੋਲੇ, ਐਦਾਂ ਬੋਲੇ, ਉਸ ਤੋਂ ਬਾਅਦ ਹੀ ਸਾਡੀ ਮਦਰ ਜੋ ਹੈ ਮੰਜੇ ਤੇ ਪੈ ਗਈ, ਮੰਜੇ ਤੇ ਪੈ ਗਈ। ਕੀ ਹੋਇਆ ਕਿ ਉਹ ਮਾਈਂਡ ਕਰ ਗਏ ਉਸ ਚੀਜ਼ ਨੂੰ, ਰਿਸ਼ਤਾ ਹੀ ਇਹੋ ਜਿਹਾ ਸੀ, ਉਮੀਦ ਹੀ ਨਹੀਂ ਸੀ। ਉਮੀਦ ਤਾਂ ਛੱਡੋ, ਸੋਚਦਾ ਵੀ ਨਹੀਂ ਬੰਦਾ ਕਿ ਇਹ ਵੀ ਕਦੇ ਸਾਨੂੰ ਇੱਦਾਂ ਕਹਿ ਸਕਦੇ ਆ, ਜਾਂ ਇਹ ਰਿਸ਼ਤਾ ਵੀ ਸਾਡਾ ਕਦੇ ਟੁੱਟ ਸਕਦਾ, ਜਾਂ ਇਹ ਕੋਈ ਵੀ ਸਾਡੇ ਲਈ ਇੱਦਾਂ ਸੋਚ ਸਕਦਾ। ਤੇ ਫਿਰ ਰਵੱਈਆ ਵੇਖੋ ਤੁਸੀਂ ਕੀ ਹੁੰਦਾ ਕਿ ਜਦੋਂ ਤੁਸੀਂ ਖੂਨ ਦੇ ਰਿਸ਼ਤੇ ਹੋ ਕੇ ਕਿਸੇ ਜਗ੍ਹਾ ਤੇ ਇਕੱਠੇ ਹੁੰਦੇ ਹੋ ਤੇ ਤੁਹਾਨੂੰ ਕੋਈ ਬੁਲਾਵੇ ਨਾ, ਬੰਦਾ ਤੇ ਸੱਚੀ ਜੇ ਉਹੀ ਗੱਲ ਕੱਲ੍ਹ ਵਾਲੀ ਕਿ ਜਿਹਨੂੰ ਜਿਹਦੇ ਤੇ ਜਿਹੜੀ ਚੀਜ਼ ਬੀਤਦੀ ਹੈ ਉਹਨੂੰ ਉਹ ਚੀਜ਼ ਪਤਾ ਹੁੰਦੀ। ਬਹੁਤ ਸਾਰੇ ਲੋਕਾਂ ਦੀਆਂ ਅਸੀਂ ਗੱਲਾਂ ਸੁਣਦੇ ਹਾਂ, ਬਹੁਤ ਸਾਰੇ ਕਿਤਾਬਾਂ 'ਚ ਲਿਖਿਆ, ਹਰ ਕਿਸੇ ਨੇ ਆਪਣੀ ਲਾਈਫ ਦਾ ਐਕਸਪੀਰੀਅੰਸ ਦੱਸਿਆ, ਹਰ ਕਿਸੇ ਨੇ ਆਪਣੀ ਲਾਈਫ ਦਾ ਐਕਸਪੀਰੀਅੰਸ ਦੱਸਿਆ, ਪਰ ਤੁਹਾਡੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਹੀ ਹੈ। ਕੁਝ ਚੀਜ਼ਾਂ ਜ਼ਰੂਰੀ ਥੋੜ੍ਹਾ ਹੀ ਆ ਕਿ ਕੋਈ ਬੋਲੇਗਾ ਤੇ ਫਿਰ ਤੁਹਾਨੂੰ ਪਤਾ ਲੱਗੇਗਾ, ਕੋਈ ਕਹੇਗਾ ਤੇ ਫਿਰ ਤੁਹਾਡੇ ਦਿਮਾਗ 'ਚ ਆਉਣਗੀਆਂ। ਕੁਝ ਚੀਜ਼ਾਂ ਤੇ ਆਪਣੇ ਆਪ ਹੀ ਸਾਡੇ ਨਾਲ ਬੀਤਦੀਆਂ ਹੁੰਦੀਆਂ ਨੇ ਤੇ ਦੂਜਾ ਬੜਾ ਸੌਖਾ ਤਰੀਕੇ ਨਾਲ ਸਾਨੂੰ ਸਲਾਹ ਦੇ ਦਿੰਦਾ ਤੇ ਫਿਰ ਤੁਸੀਂ ਇੱਦਾਂ ਕਰ ਲਓ, ਜੇ ਤੁਸੀਂ ਇੱਦਾਂ ਨਹੀਂ ਕਰਦੇ ਤੇ ਛੱਡੋ ਪਰੇ, ਮਾਰੋ ਗੋਲੀ। ਕਹਿਣਾ ਸੌਖਾ ਹੈ ਜੀ, ਕਹਿਣਾ ਸੌਖਾ ਹੈ। ਆਪਣੇ ਖੂਨ ਨੂੰ ਗੋਲੀਆਂ ਨਹੀਂ ਵੱਜਦੀਆਂ ਤੇ ਆਪਣੇ ਖੂਨ ਨਾਲੋਂ ਜਿਹੜੀ ਉਹ ਖਿੱਚ ਹੈ ਨਾ, ਉਹ ਅੰਦਰ ਦੀ ਹੁੰਦੀ ਹੈ। ਮੈਂ ਕਈ ਵਾਰੀ ਗੱਲ ਕੀਤੀ ਆ ਕਿ ਕੁਝ ਲੋਕ ਨੇ ਕਿ ਛੋਟੀ ਛੋਟੀ ਗੱਲ ਨੂੰ ਮਨ ਤੇ ਲਾ ਲੈਂਦੇ ਆ, ਕੁਝ ਲੋਕ ਨੇ ਵੱਡੀਆਂ ਵੱਡੀਆਂ ਗੱਲਾਂ ਨੂੰ ਵੀ ਨਕਾਰ ਦਿੰਦੇ ਆ। ਹੈਗੇ ਆ ਕਈ ਇਹੋ ਜਿਹੇ ਲੋਕ ਜਿਹੜੇ ਬਿਲਕੁਲ ਵੀ ਪਰਵਾਹ ਨਹੀਂ ਕਰਦੇ, ਇੱਕ ਨਹੀਂ ਭਾਵੇਂ ਉਹਨਾਂ ਨੂੰ ਪੰਜਾਹ ਕਹਿ ਲਓ। ਉਹ ਕਹਿੰਦੇ ਆ ਨਾ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਜੀ ਅਸੀਂ ਤਾਂ ਇੱਦਾਂ ਹੀ ਖਾਂਦੇ ਹਾਂ। ਕੁਝ ਲੋਕਾਂ ਦੀ ਇੱਦਾਂ ਦੀ ਨੇਚਰ ਹੈ ਕਿ ਉਹਨਾਂ ਨੂੰ ਪਰਵਾਹ ਹੀ ਨਹੀਂ ਕਿ ਠੀਕ ਹੈ ਜੀ, ਓਕੇ, ਜੋ ਹੋ ਗਿਆ ਹੋ ਗਿਆ, ਫਿਰ ਕੀ ਹੋ ਗਿਆ। ਵੈਸੇ ਇਹੋ ਜਿਹੇ ਲੋਕ ਜ਼ਿਆਦਾ ਵਧੀਆ ਰਹਿੰਦੇ ਆ, ਬਿਮਾਰੀ ਬਮੂਰੀ ਨਹੀਂ ਉਹਨਾਂ ਨੂੰ ਫਿਰ ਕੋਈ ਲੱਗਦੀ, ਕਿਉਂਕਿ ਕਿਉਂਕਿ ਚਿੰਤਾ ਹੀ ਚਿਤਾ ਦਾ ਕਾਰਨ ਹੈ, ਕਿਉਂਕਿ ਚਿੰਤਾ ਹੀ ਸਾਨੂੰ ਅੰਦਰੋਂ ਬਾਹਰੋਂ ਖੋਖਲਾ ਕਰ ਦਿੰਦੀ ਹੈ। ਬਾਹਰੋਂ ਸਾਡਾ ਚਿਹਰਾ ਉਹੋ ਜਿਹਾ ਨਹੀਂ ਰਹਿੰਦਾ ਤੇ ਅੰਦਰੋਂ ਅਸੀਂ ਉੱਦਾਂ ਦੇ ਨਹੀਂ ਰਹਿੰਦੇ। ਕਿੱਦਾਂ ਦੇ? ਜਿੱਦਾਂ ਦੇ ਸਾਨੂੰ ਕੁਦਰਤ ਨੇ ਬਣਾਇਆ ਹੁੰਦਾ।
ਇਹ ਸੱਚਾਈ ਆ। ਬਹੁਤੀਆਂ ਗੱਲਾਂ ਬਹੁਤੀਆਂ ਗੱਲਾਂ ਸਿਰਫ ਕਹਿਣ ਨੂੰ, ਸੁਣਨ ਨੂੰ ਹੀ ਵਧੀਆ ਲੱਗਦੀਆਂ ਨੇ, ਪਰ ਪ੍ਰੈਕਟੀਕਲੀ ਤੌਰ 'ਤੇ ਉਹਨਾਂ ਦਾ ਪ੍ਰਭਾਵ ਇਨਸਾਨ ਦੇ ਅੰਦਰ ਇੱਦਾਂ ਦਾ ਬੈਠ ਜਾਂਦਾ ਹੈ ਕਿ ਉਸ ਨੂੰ ਉਸ 'ਚੋਂ ਨਿਕਲਣਾ ਔਖਾ ਹੋ ਜਾਂਦਾ। ਪਰ ਇੱਕ ਗੱਲ ਜ਼ਰੂਰ ਹੈ, ਹੱਲ ਤਾਂ ਤੁਸੀਂ ਹੀ ਕਰਨਾ, ਪਰ ਗੱਲ ਜ਼ਰੂਰ ਹੈ ਇਹ ਕਿ ਕੋਈ ਇਹੋ ਜਿਹੀ ਚੀਜ਼ ਨਹੀਂ ਜਿਸ ਦਾ ਹੱਲ ਤੁਸੀਂ ਨਾ ਕਰ ਸਕਦੇ ਹੋਵੋ। ਅਤੇ ਉਹ ਕੁਦਰਤੀ ਤੌਰ 'ਤੇ ਦਿੱਤੀ ਚੀਜ਼, ਜਿਹੜੀ ਗੱਲ, ਜਿਹੜਾ ਰਵੱਈਆ, ਜਿਹੜੀ ਤੁਹਾਨੂੰ ਕੋਈ ਪਰੇਸ਼ਾਨੀ ਤੁਹਾਡੇ ਮਨ ਦੇ ਅੰਦਰ ਘਰ ਕੀਤੀ ਹੋਵੇ, ਉਹਨੂੰ ਸਿਰਫ ਤੁਸੀਂ ਕੱਢ ਸਕਦੇ ਹੋ। ਡਾਕਟਰ ਨੇ ਤੁਹਾਨੂੰ ਨੀਂਦ ਦੀਆਂ ਦਵਾਈਆਂ ਦੇਣੀਆਂ ਨੇ। ਮੈਂ ਕਈ ਵਾਰੀ ਕਿਹਾ ਕਿ ਡਿਪਰੈਸ਼ਨ ਦੀ ਕੋਈ ਦਵਾਈ ਨਹੀਂ ਆ। ਸਮਝਾਉਣ ਵਾਲੇ ਨੇ ਸਿਰਫ ਆਪਣੇ ਤਰੀਕੇ ਨਾਲ ਜਿੰਨੀ ਕੁ ਉਹਨੂੰ ਕੁਦਰਤ ਨੇ ਸਮਝ ਦਿੱਤੀ ਆ, ਓਨਾ ਕੁ ਹੀ ਉਹਨੇ ਬੋਲਣਾ ਹੈ। ਸੋਚੋ, ਲਿਖੋ, ਬੋਲੋ ਆਪਣੇ ਆਪ ਨਾਲ, ਕੱਢੋ ਉਸ ਚੀਜ਼ ਨੂੰ ਬਾਹਰ, ਕਿਉਂਕਿ ਤੁਹਾਡੇ ਅੰਦਰ ਹੈ ਤਾਂ ਤੁਸੀਂ ਕੱਢ ਸਕਦੇ ਹੋ। ਜੇ ਤੁਹਾਡੇ ਅੰਦਰ ਕੋਈ ਚੀਜ਼ ਹੈ ਤਾਂ ਤੁਸੀਂ ਕੱਢ ਸਕਦੇ ਹੋ, ਕੋਈ ਨਹੀਂ ਕੱਢ ਸਕਦਾ। ਕੋਈ ਕਿਵੇਂ ਕੱਢ ਦੂ ਬਈ? ਗੱਲ ਮੇਰੇ ਦਿਮਾਗ 'ਚ ਵੜੀ ਹੋਈ ਹੈ ਤੇ ਕੋਈ ਕਿਵੇਂ ਕੱਢ ਦੂ? ਹਾਂ, ਉਹਦੀਆਂ ਗੱਲਾਂ ਸੁਣ ਕੇ ਮੈਨੂੰ ਇਹ ਚੀਜ਼ ਹੋ ਜੂ ਕਿ ਹਾਂ ਠੀਕ ਹੈ, ਵੈਸੇ ਗੱਲ ਤਾਂ ਸਹੀ ਹੈ, ਮੈਂ ਕਿਉਂ ਲਈ ਬੈਠੀ ਹਾਂ? ਤਾਂ ਆਪਾਂ ਨੂੰ ਇੱਕ ਕਾਰਨ ਮਿਲ ਜਾਂਦਾ। ਪਰ ਇਹ ਨਹੀਂ ਹੈ ਕਿ ਕੋਈ ਫੜ ਕੇ ਐਂ ਕਰਕੇ ਚੀਜ਼ ਹੈ ਤੈਨੂੰ ਇੱਦਾਂ ਕਰਕੇ ਉਹਨੇ ਕੱਢ ਦੇਣਾ। ਕੋਈ ਦਵਾਈ ਇਹੋ ਜਿਹੀ ਬਣੀ ਹੈ, ਉਹ ਤੁਸੀਂ ਖਾ ਲੈਣੀ ਹੈ ਅਤੇ ਉਹਦੇ ਨਾਲ ਤੁਸੀਂ ਸਾਰਾ ਕੁਛ ਭੁੱਲਣਾ। ਉਨੀ ਦੇਰ ਅਸਰ ਰਹਿਣਾ, ਜਦੋਂ ਉਹਦਾ ਅਸਰ ਖਤਮ ਹੋ ਗਿਆ, ਫਿਰ ਉਹੀ ਦਿਮਾਗ ਨੇ ਉੱਦਾਂ ਦਾ ਹੀ ਕੰਮ ਕਰਨਾ ਸ਼ੁਰੂ ਕਰ ਦੇਣਾ। ਇੱਕ ਜਗ੍ਹਾ 'ਤੇ ਮੈਂ ਸੁਣਿਆ ਕਿ ਕਾਫੀ ਮਸ਼ਹੂਰ ਨੇ ਉਹ, ਕਿ ਉਹਨਾਂ ਨੇ ਇੱਕ ਕਿਸੇ ਨੇ ਮੈਨੂੰ ਆ ਕੇ ਵੀ ਦੱਸਿਆ, ਵੈਸੇ ਮੈਂ ਇੱਕ ਜਗ੍ਹਾ ਸੁਣਿਆ ਵੀ ਸੀ ਉਹਨਾਂ ਦਾ, ਕਿ ਹਰ ਰੋਜ਼ ਸਵੇਰੇ ਉੱਠ ਕੇ ਕਹੋ ਕਿ ਮੈਂ ਬਹੁਤ ਹੀ ਪਵਿੱਤਰ ਆਤਮਾ ਵਾਂ, ਮੈਨੂੰ ਕੁਦਰਤ ਨੇ ਪੈਦਾ ਕੀਤਾ ਹੈ, ਮੈਂ ਬਹੁਤ ਵਧੀਆ ਇਨਸਾਨ ਹਾਂ, ਮੈਂ ਬਹੁਤ ਅੱਛਾ ਸੋਚਦੀ ਹਾਂ, ਮੈਂ ਬਹੁਤ ਅੱਛਾ ਕਰਦੀ ਹਾਂ, ਮੈਂ ਬਹੁਤ ਅੱਛਾ। ਅਤੇ ਮੈਨੂੰ ਇੱਕ ਗੱਲ ਸਮਝ ਨਹੀਂ ਲੱਗੀ, ਵੈਸੇ ਚਲੋ ਉਹ ਆਪਣੀ ਜਗ੍ਹਾ ਬਹੁਤ ਸਹੀ ਨੇ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿਣਾ। ਕਿਉਂ ਕਹਿਣਾ ਤੁਸੀਂ ਇਹ ਚੀਜ਼ਾਂ ਆਪਣੇ ਆਪ ਨੂੰ, ਕਿਉਂ ਕਹਿਣੀਆਂ ਨੇ? ਕਿਉਂਕਿ ਤੁਸੀਂ ਹੈਗੇ ਹੀ ਹੋ। ਕਹਿਣ ਨਾਲ ਥੋੜ੍ਹਾ ਇਹ ਚੀਜ਼ ਹੋਣੀ ਆ। ਗੱਲ ਤਾਂ ਇਹ ਆ ਸੀ ਕਿ ਅਸੀਂ ਮੰਨਦੇ ਹਾਂ ਕਿ ਨਹੀਂ। ਕਹਿਣ ਨਾਲ ਥੋੜ੍ਹਾ ਕਹੋਗੇ ਤਾਂ ਤੁਸੀਂ ਕੁਦਰਤ ਨੂੰ ਦੇ ਰਹੇ ਹੋ ਚੀਜ਼ ਕਿ ਮੈਂ ਆਤਮਾ, ਅਤੇ ਉਹਨੂੰ ਤਾਂ ਪਤਾ ਹੀ ਹੈ ਤੁਸੀਂ ਆਤਮਾ ਹੋ। ਤੁਹਾਡੇ ਅੰਦਰ ਇੱਕ ਕੁਦਰਤ ਨੇ ਜੋਤ ਹੈ ਜੋ ਸਾਹਾਂ ਰਾਹੀਂ ਚੱਲ ਰਹੀ ਹੈ, ਹੈ ਨਾ, ਜੋ ਵੀ ਹੈ, ਜਿੱਦਾਂ ਵੀ ਹੈ, ਜੋ ਦੁਨੀਆਂਦਾਰੀ 'ਚ ਸੁਣਿਆ ਆਪਾਂ। ਅਤੇ ਰਹੀ ਗੱਲ ਇਹ ਚੀਜ਼ ਕਹਿਣ ਦੀ ਕਿ ਮੈਂ ਬਹੁਤ ਹੀ ਬਹੁਤ ਹੀ ਬਹੁਤ ਹੀ ਵਧੀਆ, ਅਤੇ ਹਾਂ, ਅਤੇ ਪਰਮਾਤਮਾ ਦੀ ਬਣਾਈ ਹਰ ਚੀਜ਼ ਵਧੀਆ ਹੀ ਹੁੰਦੀ ਹੈ, ਹਰ ਕੋਈ ਵਧੀਆ ਹੈ। ਆ ਕੀ ਲੋੜ ਹੈ ਆਪਣੇ ਆਪ ਨੂੰ ਇਹ ਚੀਜ਼ ਕਹਿਣ ਦੀ? ਬਸ ਆਪਣੇ ਆਪ ਨੂੰ ਮੰਨੋ ਕਿ ਅਸੀਂ ਵਧੀਆ। ਕਹਿਣਾ ਨਹੀਂ ਹੈ, ਕਹਿਣਾ ਕਿਉਂ ਹੈ, ਮੰਨਣਾ ਹੈ ਅਸੀਂ ਹੈ ਹੀ ਵਧੀਆ, ਜਾਂ ਸਾਡੇ ਵਰਗਾ ਕੋਈ ਵੀ ਨਹੀਂ ਹੈ। ਅਤੇ ਕਿੱਥੇ ਹੈ ਕੋਈ? ਲੱਭ ਕੇ ਦੇਖੋ, ਨਾ ਸਾਡੇ ਵਰਗੀ ਸ਼ਕਲ, ਨਾ ਸਾਡੇ ਵਰਗੀ ਅਕਲ, ਨਾ ਸਾਡੇ ਵਰਗੀ ਜ਼ੁਬਾਨ, ਨਾ ਸਾਡੇ ਵਰਗਾ ਬਾਡੀ ਸਟਰਕਚਰ, ਕੋਈ ਨਹੀਂ ਹੈ, ਕਿਤੇ ਨਹੀਂ ਹੈ ਅਤੇ ਹੋਣਾ ਵੀ ਨਹੀਂ। ਕਿਉਂਕਿ ਕਿਉਂਕਿ ਕੁਦਰਤ ਨੇ ਤੁਹਾਨੂੰ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਪੈਦਾ ਕੀਤਾ ਹੈ। ਬਸ ਇਹ ਗੱਲ ਤੁਹਾਨੂੰ ਮੰਨਣੀ ਪੈਣੀ ਆ, ਕਹਿਣੀ ਨਹੀਂ ਪੈਣੀ। ਜਦੋਂ ਤੁਸੀਂ ਮੰਨ ਲਿਆ, ਫਿਰ ਕਹਿਣ ਦੀ ਲੋੜ ਕਿਹੜੀ?
ਕਹਿੰਦੇ ਆ ਨਾ, ਪਰਮਾਤਮਾ ਦਾ ਨਾਮ ਲੈਣਾ ਨਹੀਂ, ਮੰਨਣਾ ਹੁੰਦਾ। ਵਿਸ਼ਵਾਸ ਕਰਨਾ ਨਹੀਂ, ਵਿਸ਼ਵਾਸ ਅੰਦਰ ਹੋਣਾ ਚਾਹੀਦਾ। ਇਹ ਥੋੜ੍ਹਾ ਕਿ ਮੈਨੂੰ ਤੇਰੇ 'ਤੇ ਵਿਸ਼ਵਾਸ ਹੈ, ਇਹ ਕਹਿਣ ਦੀ ਕੀ ਲੋੜ ਹੈ? ਜੇ ਵਿਸ਼ਵਾਸ ਹੈ ਤਾਂ ਕਹਿਣ ਦੀ ਲੋੜ ਹੀ ਨਹੀਂ, ਦਿਖਣਾ ਚਾਹੀਦਾ ਬਾਈ ਠੀਕ ਆ, ਠੀਕ ਹੈ, ਛੱਡਤਾ ਕਿਹਦੇ 'ਤੇ? ਤੇਰੇ 'ਤੇ। ਇਹ ਦੱਸਣ ਦੀ ਲੋੜ ਹੀ ਨਹੀਂ ਵਿਸ਼ਵਾਸ ਆ ਤਾਂ ਛੱਡਤਾ, ਅਗਲੇ ਨੂੰ ਪਤਾ ਮੇਰੇ 'ਤੇ ਛੱਡਿਆ ਹੀ ਤਾਂ ਹੈ, ਹੈ ਨਾ? ਮਤਲਬ ਇਸ ਚੀਜ਼ ਨੂੰ ਪ੍ਰੂਫ ਕਰਨ ਦੇ ਲਈ ਤੁਸੀਂ ਆਪਣੇ ਅੰਦਰ ਦੀ ਐਨਰਜੀ ਨਾਲ ਜੁੜੋ, ਆਪਣੇ ਆਪ ਨਾਲ ਜੁੜੋ, ਤਾਂ ਸਭ ਕੁਝ ਸਹੀ ਹੈ। ਬਾਕੀ ਚਲੋ ਆਪਣੇ ਆਪਣੇ ਸਭ ਦੇ ਵਿਚਾਰ ਨੇ, ਆਪਾਂ ਤਾਂ ਇਹੀ ਗੱਲ ਕੀਤੀ ਆ ਕਿ ਅਸੀਂ ਇਨਸਾਨ ਨੂੰ ਬਹੁਤ ਵਾਰੀ, ਕਈ ਵਾਰ ਬਹੁਤ ਜ਼ਿਆਦਾ ਹਰਟ ਕਰ ਜਾਂਦੇ ਹਾਂ, ਜੋ ਕਿ ਸਾਨੂੰ ਥੋੜ੍ਹਾ ਆਪਣੇ ਆਪ 'ਤੇ ਵੀ ਸਰਚ ਕਰਨੀ ਚਾਹੀਦੀ ਆ। ਸਰਚ ਮਤਲਬ ਆਪਣੇ ਆਪ ਨੂੰ ਬਦਲਣਾ ਚਾਹੀਦਾ। ਅਰੇ ਦੂਜੇ ਨੂੰ ਥੋੜ੍ਹਾ ਆਪਾਂ ਬਦਲ ਸਕਦੇ ਹਾਂ, ਹੈ ਨਾ? ਬੜੀਆਂ ਪਸੰਦ ਕਰਦੇ ਹੋ ਤੁਸੀਂ ਮੈਨੂੰ, ਤੁਹਾਡੇ ਨਾਲ ਗੱਲਾਂ ਕਰਨੀਆਂ ਬਹੁਤ ਵਧੀਆ ਲੱਗਦੀਆਂ ਨੇ, ਇਹ ਸੱਚਾਈ ਆ। ਇਸੇ ਕਰਕੇ ਮੈਂ ਰੋਜ਼ ਇੱਕ ਅੱਧੀ ਗੱਲ 'ਤੇ ਆਪਾਂ ਚਰਚਾ ਕਰ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਤੁਸੀਂ ਉਹੀ ਫਰੈਂਕਲੀ ਗੱਲ ਕਰ ਸਕਦੇ ਹੋ, ਬੋਲ ਸਕਦੇ ਹੋ, ਕਿਉਂਕਿ ਪੜ੍ਹਿਆ ਲਿਖ ਬੋਲਣਾ, ਪੜ੍ਹ ਕੇ ਬੋਲਣਾ ਬਹੁਤ ਗਲਤ ਆ। ਮੈਂ ਅੱਜ ਤੱਕ, ਮੈਂ ਟੀ ਵੀ 'ਤੇ ਵੀ ਬੈਠੀ ਹਾਂ, ਮੈਂ ਸੱਚ ਜਾਣੋ, ਸੱਚ ਜਾਣੋ, ਮੈਂ ਜਦੋਂ ਟੀ ਵੀ 'ਤੇ ਪ੍ਰੋਗਰਾਮ ਦਿੰਦੀ ਸੀ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਤੁਸੀਂ ਇੱਕ ਦਿਨ ਪਹਿਲਾਂ ਰਾਸ਼ੀਆਂ ਲਿਖ ਕੇ ਦੇ ਦਿਆ ਕਰੋ। ਮੈਂ ਕਿਹਾ ਕੀ ਲਿਖਾਂ? ਜਿਹੜੇ ਦਿਨ ਦੀ ਜਿਸ ਤਰ੍ਹਾਂ ਦਾ ਗੋਚਰ ਮੇਰੇ ਸਾਹਮਣੇ ਆਊ, ਮੈਂ ਉਸ ਤਰ੍ਹਾਂ ਗ੍ਰਹਿਾਂ ਦੀ ਸਟੱਡੀ ਮੁਤਾਬਕ ਬੋਲਣਾ ਹੈ, ਤੇ ਮੈਂ ਤੁਹਾਨੂੰ ਕਿਵੇਂ ਲਿਖ ਕੇ ਦੇ ਦਾਂ ਵੀ ਕੱਲ੍ਹ ਨੂੰ ਆਹ ਹੋਊਗਾ ਅਤੇ ਇੱਥੇ ਚੰਦਰ ਹੋਊਗਾ? ਠੀਕ ਆ, ਓਕੇ, ਪਰ ਮੈਂ ਕੀ ਬੋਲਣਾ, ਮੈਂ ਤਾਂ ਉਸ ਟਾਈਮ 'ਤੇ ਜਿਸ ਤਰ੍ਹਾਂ ਦੀ ਐਨਰਜੀ ਦੇ ਵਿੱਚ ਮੈਂ ਬੈਠੀ ਹਾਂ, ਮੈਂ ਉੱਦਾਂ ਹੀ ਬੋਲਣਾ, ਕਿਉਂਕਿ ਜਿੱਦਾਂ ਦੇ ਸਟਾਰ ਚੱਲ ਰਹੇ ਹੋਣਗੇ। ਤਾਂ ਇਸੇ ਤਰ੍ਹਾਂ ਨਾਲ ਆਪਾਂ ਗੱਲਬਾਤ ਦੀ ਚਰਚਾ ਕਰਦੇ ਸ਼ੁਰੂ ਕਿਤੋਂ ਆ ਅਤੇ ਪਹੁੰਚ ਕਿਤੇ ਜਾਂਦੇ, ਹੈ ਨਾ? ਚਲੋ ਕੋਈ ਨਹੀਂ। ਅੱਜ ਅੱਠ ਦਸੰਬਰ ਵੀਹ ਸੌ ਪੱਚੀ ਦਿਨ ਸੋਮਵਾਰ ਦਾ ਹੋ ਗਿਆ, ਚਤੁਰਥੀ ਤਿਥੀ ਹੈ ਅਤੇ ਪੋਹ ਮਹੀਨੇ ਦਾ ਕ੍ਰਿਸ਼ਨ ਪੱਖ ਚੱਲ ਰਿਹਾ, ਪੁਸ਼ਿਆ ਨਕਸ਼ਤਰ ਚੱਲ ਰਿਹਾ ਜੀ, ਅੱਜ ਸ਼ਨੀ ਦਾ ਨਕਸ਼ਤਰ ਹੈ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਸੋਮਵਾਰ ਵਾਲੇ ਦਿਨ ਕਰਕ ਰਾਸ਼ੀ 'ਚ ਚੰਦਰਮਾ ਤੇ ਗੰਢ ਮੂਲ ਕੱਲ੍ਹ ਸਵੇਰੇ ਤੜਕੇ ਤੋਂ ਹੋਣਗੇ। ਕੱਲ੍ਹ ਸਵੇਰੇ ਤੜਕੇ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗਣ ਵਾਲੀ ਆ। ਸਿਤਾਰਿਆਂ ਦੇ ਮੁਤਾਬਕ ਕੱਲ੍ਹ ਸੀ ਬੁੱਧ ਬ੍ਰਹਿਸਪਤ ਦਾ ਯੋਗ ਤੇ ਅੱਜ ਉੱਚ ਦਾ ਚੰਦਰ ਕਰਕ ਰਾਸ਼ੀ ਵਿੱਚ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਚਰਚਾ ਕਰਾਂਗੇ। ਸਾਢੇ ਸੱਤ ਤੋਂ ਲੈ ਕੇ ਨੌ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਹੁਣ ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸੂਰਜ, ਬੁੱਧ ਤੇ ਸ਼ੁੱਕਰ ਦਾ ਯੋਗ ਰਾਸ਼ੀ ਤੋਂ ਅੱਠਵੇਂ ਸਥਾਨ 'ਚ, ਤੁਹਾਡੇ ਲਗਨ ਰਾਸ਼ੀ ਤੋਂ ਅੱਠਵੇਂ ਸਥਾਨ 'ਚ, ਤੇ ਮੰਗਲ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਚਲੇ ਗਿਆ ਨੌਵੇਂ ਸਥਾਨ ਵਿੱਚ, ਤੁਹਾਡੇ ਲਗਨ ਦਾ ਮਾਲਕ। ਇੱਕ ਤੇ ਕਾਲਾਪਨ ਤੇਜ਼ੀ ਤੋਂ ਥੋੜ੍ਹਾ ਬਚ ਬਚੋ ਤੇ ਦੂਸਰਾ ਮੰਗਲ ਹੁਣ ਨੇਕ ਤੇ ਪੇਟ ਸੰਬੰਧੀ ਪਰੇਸ਼ਾਨੀ ਤੇ ਦੰਦਾਂ ਦੀ ਪਰੇਸ਼ਾਨੀ ਤੋਂ ਨਿਜਾਤ ਤੁਹਾਨੂੰ ਮਿਲ ਜਾਏਗੀ। ਤੇ ਨਾਲ ਅੱਜ ਦੇ ਦਿਨ ਜੋ ਨਕਸ਼ਤਰ ਹੈ ਚੰਦਰਮਾ ਸ਼ਨੀ ਦੇ ਨਕਸ਼ਤਰ ਹੈ, ਢੀਠ ਬਣ ਕੇ, ਜਿੱਦੀ ਬਣ ਕੇ ਕੀਤਾ ਕੰਮ ਨੁਕਸਾਨ ਹੀ ਕਰਾਏਗਾ। ਤਾਂ ਇਸ ਕਰਕੇ ਥੋੜ੍ਹਾ ਜਿਹਾ ਆਪਣੇ ਦਿਮਾਗ ਤੇ ਮਨ ਨੂੰ ਬੈਲੈਂਸ ਕਰਕੇ ਚੱਲਣਾ ਤੇ ਮਸਟਰਡ ਰੰਗ ਪਾ ਲੈਣਾ, ਇਸ ਕਲਰ ਦਾ ਰੁਮਾਲ ਵੀ ਰੱਖ ਸਕਦੇ ਹੋ। ਕਿਸੇ ਨੇ ਕਿਹਾ ਸੀ ਰੰਗ ਦੱਸ ਦਿਓ ਤੇ ਆਪਾਂ ਦੱਸ ਦਿੰਦੇ ਹਾਂ ਅੱਜ ਤੋਂ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਤੁਹਾਡੇ ਸਾਹਮਣੇ ਸੱਤਵੇਂ ਸਥਾਨ ਵਿੱਚ ਬੇਸ਼ੱਕ ਸੂਰਜ ਨਾਲ ਬੈਠਾ ਹੈ, ਬੁੱਧ ਨਾਲ ਬੈਠਾ ਹੈ। ਕਿਸੇ ਪੇਪਰ ਵਰਕ ਦੀ ਤੁਹਾਨੂੰ ਵੇਟ ਹੋ ਰਹੀ ਆ, ਕਿਸੇ ਤਰ੍ਹਾਂ ਨਾਲ ਕੋਈ ਪੇਪਰ ਵਰਕ ਲੇਟ ਹੋ ਰਿਹਾ ਹੈ, ਤਾਂ ਉਹਦੇ ਹੋਣ ਦੇ ਕਾਫੀ ਚਾਂਸ ਆ। ਮੰਗਲ ਨੇ ਕੋਈ ਨੁਕਸਾਨ ਨਹੀਂ ਇੱਥੇ ਕਰਨਾ। ਸ਼ਨੀ ਦਾ ਨਕਸ਼ਤਰ ਵੀ ਮਿੱਤਰ ਹੈ, ਤਾਂ ਮਾਂ ਦਾ ਆਸ਼ੀਰਵਾਦ ਲਓ ਤੇ ਵਾਈਟ ਕਰੀਮ ਰੰਗ ਪਾਓ, ਕੰਨਾਂ ਪਿੱਛੇ ਇਤਰ ਲਗਾਓ, ਸ਼ੁੱਕਰ ਹੋਰ ਸ਼ੁਭ ਹੋ ਜਾਏਗਾ ਤੇ ਬਸ ਗੁੱਸਾ ਘੱਟ ਕਰੋ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਨਕਸ਼ਤਰ ਹੈ ਸ਼ਨੀ ਦਾ, ਇਹ ਵੀ ਮਿੱਤਰ ਹੀ ਹੈ ਤੇ ਨਾਲ ਬ੍ਰਹਿਸਪਤ ਲਗਨ 'ਚ ਹੈ। ਤਾਂ ਕਿਸੇ ਦੀਆਂ ਗੱਲਾਂ ਸੁਣ ਕੇ ਆਪਣੇ ਆਪਣੇ ਆਪ ਨੂੰ ਚੇਂਜ ਕਰਨ ਨਾਲੋਂ ਚੰਗਾ ਕਿ ਆਪਣੇ ਹਾਲਾਤ ਮੁਤਾਬਕ ਆਪਣੇ ਆਪ ਨੂੰ ਬਦਲਣਾ ਚਾਹੀਦਾ। ਬ੍ਰਹਿਸਪਤ ਲਗਨ 'ਚ ਹੈ, ਕਿਸੇ ਨੇ ਆਹ ਕਹਿ ਦਿੱਤਾ ਇੱਦਾਂ ਕਰ ਲਓ ਤੇ ਇੱਦਾਂ ਹੋ ਜਾਏਗਾ, ਉਹਦੇ ਨਾਲੋਂ ਚੰਗਾ ਏ ਕਿ ਆਪ ਦੇਖੋ ਕਿ ਕੀ ਕਰ ਰਹੇ ਹਾਂ ਤੇ ਉਹਦਾ ਕੀ ਅਸਰ ਸਾਨੂੰ ਹੋ ਰਿਹਾ ਜਾਂ ਕੀ ਸਾਡੇ 'ਤੇ ਪੈ ਰਿਹਾ, ਤੇ ਉਹ ਚੀਜ਼ ਨੂੰ ਬੰਦ ਕਰ ਦੇਣਾ ਚਾਹੀਦਾ। ਤੁਹਾਨੂੰ ਹਲਕਾ ਜਿਹਾ ਅਸਮਾਨੀ ਰੰਗ ਅੱਜ ਪਾ ਸਕਦੇ ਹੋ ਤੁਸੀਂ। ਚੱਲਦੇ ਪਾਣੀ ਵਿੱਚ ਥੋੜ੍ਹੀ ਜਿਹੀਆਂ ਰਿਉੜੀਆਂ ਜਾਂ ਪਤਾਸੇ ਮਿਲ ਜਾਣ ਦਾ ਜਲ ਪ੍ਰਵਾਹ ਕਰੋ, ਅੱਛਾ ਰਹੇਗਾ। ਲੱਤਾਂ ਪੈਰਾਂ ਵਿੱਚ ਗਿੱਟਿਆਂ 'ਚ ਦਰਦ ਦੇ ਲਈ ਕੀੜੀਆਂ ਨੂੰ ਸ਼ੱਕਰ ਆਟਾ ਪਾਓ। ਕੈਂਸਰ ਯਾਨੀ ਕਰਕ ਰਾਸ਼ੀ ਦੇ ਲਈ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ। ਢੀਠ ਬਣ ਕੇ, ਜਿੱਦੀ ਬਣ ਕੇ ਕੋਈ ਕੰਮ ਤੁਸੀਂ ਵੀ ਨਹੀਂ ਕਰਨਾ। ਨਜ਼ਰਾਂ ਤੋਂ ਬਚਣਾ, ਆਪਣੇ ਭੇਤ ਕਿਸੇ ਨੂੰ ਨਹੀਂ ਦੇਣੇ ਤੇ ਕਾਲਾ, ਨੀਲਾ ਤੇ ਹਰਾ ਤਿੰਨੋਂ ਹੀ ਰੰਗ ਨਹੀਂ ਪਾਉਣੇ ਤੇ ਕੱਚ ਦੇ ਗਲਾਸ 'ਚ ਪਾਣੀ ਵੀ ਨਹੀਂ ਪੀਣਾ ਤੇ ਚਾਂਦੀ ਦੇ ਗਲਾਸ 'ਚ ਪਾਣੀ ਪੀਓ। ਹੋਰ ਵੀ ਕੋਈ ਗਲਾਸ ਵਰਤ ਸਕਦੇ ਹੋ, ਮਤਲਬ ਕੱਚ ਦਾ ਨਹੀਂ ਵਰਤਣਾ, ਠੀਕ ਹੈ, ਧਿਆਨ ਰੱਖਿਓ। ਤੇ ਨਜ਼ਲਾ ਜ਼ੁਕਾਮ ਮੌਸਮ ਕਰਕੇ ਥੋੜ੍ਹੀ ਪਿੱਠ ਦਰਦ ਹੋ ਰਹੀ ਹੋਵੇ ਤਾਂ ਅੱਜ ਤੁਸੀਂ ਜੀਭ ਤੇ ਸ਼ਹਿਦ ਲਗਾ ਲਓ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਵੀ ਆਪਣੇ ਕੰਮਕਾਰ ਸੰਬੰਧੀ ਸਤਰਕ ਰਹਿਣਾ ਚਾਹੀਦਾ ਹੈ। ਕੰਮਕਾਰ ਨੂੰ ਲੈ ਕੇ ਚਿੰਤਾਵਾਂ ਤੇ ਚਲੋ ਹੋਣੀਆਂ ਕੁਦਰਤੀ ਨੇ, ਪਰ ਕੰਮਕਾਰ ਨੂੰ ਲੈ ਕੇ ਟੈਨਸ਼ਨ ਤੇ ਨਾਲ ਆਪਣੇ ਆਪ ਨੂੰ ਬਿਮਾਰ ਪਰੇਸ਼ਾਨ ਕਰ ਲੈਣਾ ਤੇ ਸਮਝਦਾਰੀ ਨਹੀਂ ਹੈ। ਸੂਰਜ ਤੇ ਬੁੱਧ ਦੀ ਯੁਤੀ ਤੁਹਾਨੂੰ ਦਿਮਾਗ ਤੋਂ ਚੱਲਣ ਲਈ, ਬਿਜ਼ਨਸ ਵਪਾਰ ਕਰਨ ਲਈ ਜੋ ਤੁਸੀਂ ਇਹਦਾ ਕੰਮ ਲਓਗੇ ਤਾਂ ਜ਼ਿਆਦਾ ਵਧੀਆ। ਚੱਲਦੇ ਪਾਣੀ 'ਚ ਥੋੜ੍ਹਾ ਜਿਹਾ ਗੁੜ ਜਲ ਪ੍ਰਵਾਹ ਕਰੋ, ਗਾਂ ਨੂੰ ਵੀ ਖਿਲਾ ਸਕਦੇ ਹੋ। ਸ਼ੁਭ ਰੰਗ ਅੱਜ ਤੁਹਾਡਾ ਮਸਟਰਡ ਜਾਂ ਬਰਾਊਨ ਲਾਈਟ ਪਾ ਸਕਦੇ ਹੋ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਦੇਖਿਆ ਜਾਵੇ ਤਾਂ ਚੰਦਰਮਾ ਆਪਣੇ ਘਰ 'ਚ ਹੈ, ਇਨਕਮ ਸਥਾਨ 'ਚ ਹੈ। ਕੰਮਾਂ ਕਾਰਾਂ ਨੂੰ ਬੈਲੈਂਸ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਪਰ ਘਰ ਵਿੱਚ ਕੰਮਕਾਰ ਨੂੰ ਲੈ ਕੇ, ਕੰਮਕਾਰ ਦੀ ਸਥਿਤੀ ਨੂੰ ਲੈ ਕੇ ਥੋੜ੍ਹਾ ਜਿਹਾ ਉਲਝੇਵਾਂ ਤੁਹਾਡੇ ਪਰਿਵਾਰ ਵਿੱਚ ਪਿਆ ਹੈ, ਤਾਂ ਉਹਦੇ ਲਈ ਤੁਸੀਂ ਅਨਬੈਲੈਂਸ ਸਥਿਤੀਆਂ ਨੂੰ ਸਹੀ ਕਰਨ ਦੇ ਲਈ ਥੋੜ੍ਹਾ ਘੱਟ ਤਾਂ ਬੋਲਣਾ ਹੈ ਹੀ ਆ, ਪਰ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਲੈਂਦੇ ਹੋ ਤਾਂ ਬੁੱਧ ਕਾਫੀ ਸ਼ੁਭ ਫਲ ਦੇ ਸਕਦਾ। ਬੱਚਿਆਂ ਨੂੰ ਖੱਟੀਆਂ ਟੌਫੀਆਂ ਦੇਣ ਤੇ ਵੀ ਬੁੱਧ ਦਾ ਫਲ ਸ਼ੁਭ ਹੋ ਜਾਂਦਾ। ਸ਼ੁਭ ਰੰਗ ਅੱਜ ਤੁਹਾਡਾ ਮਹਿੰਦੀ ਰਹੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਦਿਨ ਲੰਘ ਗਿਆ, ਸ਼ਾਮ ਨੂੰ ਥੋੜ੍ਹੀ ਜਿਹੀ ਟੈਨਸ਼ਨ ਕਿ ਪੂਰਾ ਦਿਨ ਭੱਜ ਨੱਠ ਹੋਈ, ਪੱਲੇ ਕੁਛ ਵੀ ਨਹੀਂ ਪਿਆ, ਕੀ ਕਰਦੇ ਪਏ ਹਾਂ ਅਸੀਂ, ਕਿਉਂ ਕਰਦੇ ਪਏ ਹਾਂ, ਇੱਦਾਂ ਦੀ ਐਨਰਜੀ ਤੁਸੀਂ ਆਪਣੇ ਆਪ ਨੂੰ ਦੇ ਸਕਦੇ ਹੋ। ਪਰ ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਪ੍ਰਾਪਰਟੀ ਦੇ ਲਈ ਤੁਹਾਡੇ ਸਿਤਾਰੇ ਚੰਗੇ ਆ। ਪ੍ਰਾਪਰਟੀ 'ਚ ਐਡਵਾਈਸ ਦੇ ਰਹੇ ਹੋ ਤੁਸੀਂ, ਕਿਸੇ ਨਾਲ ਗੱਲਬਾਤ ਕਰਨੀ ਆ ਤਾਂ ਸਿਤਾਰੇ ਬਹੁਤ ਸ਼ੁਭ ਨੇ, ਗੱਲਬਾਤ ਕਰ ਸਕਦੇ ਹੋ, ਗੱਲਬਾਤ ਨੂੰ ਅੱਗੇ ਤੋਰ ਸਕਦੇ ਹੋ। ਸਿਤਾਰਿਆਂ ਨੂੰ ਹੋਰ ਸ਼ੁਭ ਕਰਨ ਦੇ ਲਈ, ਕਿਉਂਕਿ ਸ਼ਨੀ ਦਾ ਨਕਸ਼ਤਰ ਤਾਂ ਮਿੱਤਰ ਹੀ ਹੈ, ਤਾਂ ਇਹਦੇ ਲਈ ਤੁਸੀਂ ਕੁੱਤੇ ਨੂੰ ਰੋਟੀ ਪਾਓ ਤੇ ਨਾਲ ਹੀ ਅੱਜ ਦੇ ਦਿਨ ਦਾ ਸ਼ੁਭ ਰੰਗ ਤੁਹਾਡਾ ਗ੍ਰੇ। ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਸ਼ਨੀ ਦਾ ਨਕਸ਼ਤਰ ਤਾਂ ਮਿੱਤਰ ਨਹੀਂ ਹੈ, ਇਸ ਕਰਕੇ ਭਾਈ ਭੈਣ ਨਾਲ ਥੋੜ੍ਹਾ ਘਰ ਪਰਿਵਾਰ ਵਿੱਚ ਉਦਾਸੀ ਚੋਂ ਨਿਕਲ ਕੇ ਥੋੜ੍ਹਾ ਮੈਡੀਟੇਸ਼ਨ ਕਰੋ ਤੇ ਸੈਰ ਕਰਕੇ ਆਓ, ਸ਼ਾਪਿੰਗ ਕਰਕੇ ਆਓ, ਮਨ ਵੀ ਅੱਛਾ, ਦਿਨ ਵੀ ਅੱਛਾ ਤੇ ਦਿਮਾਗ ਵੀ ਅੱਛਾ ਰਹੇਗਾ, ਠੀਕ ਹੈ।
ਬਾਕੀ ਇੱਕ ਉਪਾਅ ਤੁਸੀਂ ਹੋਰ ਕਰਨਾ ਹੈ, ਕਿਉਂਕਿ ਸੂਰਜ, ਬੁੱਧ, ਸ਼ੁੱਕਰ ਤੁਹਾਡੇ ਲਗਨ 'ਚ ਚੱਲ ਰਿਹਾ ਅਤੇ ਮੰਗਲ ਦੂਸਰੇ ਚੱਲ ਰਿਹਾ, ਅਤੇ ਚੱਲਦੇ ਪਾਣੀ ਦੇ ਵਿੱਚ ਅਗਰ ਹੋ ਸਕੇ ਅੱਜ ਸੋਮਵਾਰ ਵਾਲੇ ਦਿਨ ਥੋੜ੍ਹੇ ਜਿਹੇ ਚੌਲ ਅਤੇ ਦੁੱਧ ਜਲ ਪ੍ਰਵਾਹ ਕਰੋ, ਰਿਲੈਕਸ ਮਿਲੇਗੀ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਜੋ ਚੱਲ ਰਹੇ ਆ, ਅਪ ਜਾਣ ਲਈ, ਕੰਮਕਾਰ ਲਈ, ਬਿਜ਼ਨਸ ਲਈ, ਵਪਾਰ ਲਈ, ਦੁਕਾਨਦਾਰੀ ਲਈ, ਬੁਟੀਕ ਲਈ, ਕੰਮ ਦੀ ਸਥਿਤੀ ਲਈ ਅੱਛੇ ਆ, ਪਰ ਰਾਤ ਨੂੰ ਦੇਰ ਰਾਤ ਤੱਕ ਤੱਕ ਜਾਗਣਾ ਸਮਝਦਾਰੀ ਨਹੀਂ ਹੈ। ਕਾਫੀ ਲੇਟ ਸੌਂ ਰਹੇ ਹੋ ਅੱਜ ਕੱਲ੍ਹ ਤੁਸੀਂ। ਅਤੇ ਇੱਕ ਤੁਸੀਂ ਪੰਛੀਆਂ ਨੂੰ ਜ਼ਰੂਰ ਸਤਨਾਜਾ ਪਾਓ ਜਾਂ ਮੁੱਠੀ ਕੁ ਸਤਨਾਜਾ ਲੈ ਕੇ ਜਲ ਪ੍ਰਵਾਹ ਕਰੋ, ਨਾਲ ਹੀ ਰਿਲੈਕਸ ਮਿਲੇਗੀ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਜੋ ਨਕਸ਼ਤਰ ਚੱਲ ਰਿਹਾ ਹੈ ਉਹ ਹੈ ਜੀ ਸ਼ਨੀ ਦਾ, ਤੇ ਉਹ ਤੇ ਮਿੱਤਰ ਹੀ ਹੈ, ਤਾਂ ਇਸ ਕਰਕੇ ਵਿਰੋਧੀ ਤਾਂ ਭਾਵੇਂ ਦਬਣਗੇ, ਪਰ ਸਮਝਦਾਰੀ ਨਾਲ ਚੱਲਣ ਤੇ ਕਾਫੀ ਸਮਝ ਤੁਹਾਡੀ ਤੁਹਾਨੂੰ ਅੱਗੇ ਵਧਣ ਲਈ ਜੋ ਕਹਿ ਸਕਦੇ ਨੇਮ ਫੇਮ ਵਧਾ ਸਕਦੀ ਹੈ, ਹੈ ਨਾ। ਅਤੇ ਤੀਜੀ ਗੱਲ, ਸਰਕਲ ਵੱਲੋਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਕੇ ਕੋਈ ਫੈਸਲਾ ਨਹੀਂ ਕਰਨਾ, ਪ੍ਰੇਮ ਸੰਬੰਧਾਂ ਲਈ ਵੀ ਅਤੇ ਨਾਲ ਕੰਮਕਾਰ ਲਈ ਵੀ ਥੋੜ੍ਹੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਥੋੜ੍ਹਾ ਸਤਰਕ ਰਹੋਗੇ ਤਾਂ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ। ਦੁੱਧ ਸਵੇਰ ਤੋਂ ਮੱਥੇ ਤੋਂ ਲਾ ਲਓ ਅਤੇ ਨਾਲ ਰਾਹੂ ਦੂਸਰੇ ਆ ਤਾਂ ਜੌਂ ਲੈ ਕੇ ਥੋੜ੍ਹੇ ਜਿਹੇ ਪੰਛੀਆਂ ਨੂੰ ਪਾ ਦਿਓ ਜਾਂ ਜੌਂ ਜਲ ਪ੍ਰਵਾਹ ਕਰ ਦਿਓ। ਅਕਿਊਰਸ ਯਾਨੀ ਕੁੰਭ ਰਾਸ਼ੀ, ਹਾਂ, ਮਕਰ ਰਾਸ਼ੀ ਵਾਲਿਆਂ ਦਾ ਸ਼ੁਭ ਰੰਗ ਅੱਜ ਰਹੇਗਾ ਪਿਸਤਾ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਚੰਦਰ ਛੇਵੇਂ ਸਥਾਨ ਵਿੱਚ ਹੈ, ਸ਼ਨੀ ਦਾ ਹੀ ਨਕਸ਼ਤਰ ਹੈ, ਮਿੱਤਰ ਹੈ। ਕਿਸੇ ਪੁਰਾਣੇ ਰੋਗ ਨੂੰ ਲੈ ਕੇ ਥੋੜ੍ਹੀ ਚਿੰਤਾ ਵਧੀ ਹੋਵੇ ਤਾਂ ਜ਼ਰੂਰੀ ਥੋੜ੍ਹਾ ਕਿ ਉਹ ਦੁਬਾਰਾ ਹੋ ਜਾਏਗਾ, ਨਹੀਂ ਹੁੰਦਾ। ਸੈਰ ਜ਼ਰੂਰ ਕਰਨੀ ਹੈ, ਬੁੱਧ ਸਹੀ ਹੋਏਗਾ। ਧੁੱਪ 'ਚ ਸਿਰ ਬੈਠੋ ਜ਼ਰੂਰ, ਪਰ ਸਿਰ ਢੱਕ ਕੇ ਬੈਠੋ, ਸਿਰ ਦੀਆਂ ਪ੍ਰੋਬਲਮ ਕਾਫੀ ਹੱਦ ਤੱਕ ਕਾਫੀ ਠੀਕ ਹੁੰਦੀਆਂ ਨਜ਼ਰ ਆਉਣਗੀਆਂ। ਅਤੇ ਨਾਲ ਹੀ ਅੱਜ ਸੋਮਵਾਰ ਵਾਲੇ ਦਿਨ ਦੋ ਦੁੱਧ ਦੇ ਪੈਕਟ ਲੈ ਕੇ ਜ਼ਰੂਰਤਮੰਦ ਨੂੰ ਦੇ ਦਿਓ, ਬੱਚਿਆਂ ਨੂੰ ਦਓਗੇ ਤਾਂ ਜ਼ਿਆਦਾ ਵਧੀਆ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਜੋ ਸਿਤਾਰੇ, ਹਲਕਾ ਜਿਹਾ ਲੈਮਨ ਕਲਰ ਤੁਹਾਡਾ ਅੱਜ ਸ਼ੁਭ ਰਹਿਣ ਵਾਲਾ ਹੈ ਅਤੇ ਵਧੀਆ ਨੇ ਸਿਤਾਰੇ ਤੁਹਾਡੇ ਬਹੁਤ ਅੱਛੇ ਆ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਖੱਜਲ ਖਵਾਰੀ ਭਾਵੇਂ ਹੋਏਗੀ ਪਰ ਤੋਂ ਨੁਕਸਾਨ ਤੁਹਾਡਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਨਾਲ ਹੀ ਖਾਨਦਾਨ ਨੂੰ ਨਾਲ ਲੈ ਕੇ ਚੱਲਣ ਦੇ ਲਈ ਜੋ ਤੁਸੀਂ ਸਭ ਨੂੰ ਜੋੜ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਤੁਹਾਡੀ ਬਹੁਤ ਅੱਛੀ ਕੋਸ਼ਿਸ਼ ਹੈ। ਬ੍ਰਹਿਸਪਤ ਤੁਹਾਨੂੰ ਅੱਛੀ ਸੋਚ, ਅੱਛਾ ਕੰਮ ਕਾਰ ਅਤੇ ਕਿਸੇ ਨਾਲ ਅੱਛੀ ਡੀਲ ਵੀ ਕਰਵਾ ਸਕਦਾ ਹੈ। ਅਤੇ ਸਿਤਾਰੇ ਚੰਗੇ ਆ, ਮੁੱਠੀ ਕੁ ਪੀਲੀ ਦਾਲ ਜਲ ਪ੍ਰਵਾਹ ਕਰ ਦਿਓ ਅਤੇ ਨਾਲ ਕੋਸ਼ਿਸ਼ ਕਰਨੀ ਹੈ ਸ਼ਨੀ ਦੀ ਸ਼ੁਭਤਾ ਲਈ, ਜਿਸ ਦਾ ਅੱਜ ਨਕਸ਼ਤਰ ਚੱਲ ਰਿਹਾ, ਕਾਲਾ ਰੰਗ ਨਹੀਂ ਪਾਉਣਾ, ਠੀਕ। ਅਤੇ ਬਾਕੀ ਮੈਂ ਤੁਹਾਨੂੰ ਲੈਮਨ ਦੱਸ ਹੀ ਦਿੱਤਾ, ਉਹ ਸ਼ੁਭ ਕਲਰ ਹੈ। ਅਤੇ ਨਾਲ ਹੀ ਅੱਜ ਕੱਲ੍ਹ ਬਹੁਤੇ ਲੋਕ ਕਈ ਵਾਰੀ ਕਹਿੰਦੇ ਆ ਕਿ ਬੱਚੇ ਸੁਣਦੇ ਨਹੀਂ, ਬੱਚੇ ਲੜਦੇ ਬਹੁਤ ਆਪਸ ਦੇ ਵਿੱਚ, ਹੈ ਨਾ। ਵੈਸਟ ਸਾਈਡ 'ਚ ਕਹਿੰਦੇ ਆ, ਪੱਛਮ ਵਾਲੇ ਪਾਸੇ, ਕਿਉਂਕਿ ਸ਼ਤਰੰਜ ਦੀ ਖੇਡ ਹੀ ਦਿਮਾਗ 'ਚ ਰਹਿੰਦੀ ਹੈ, ਮੈਂ ਕਿੱਥੇ ਅਤੇ ਤੂੰ ਕਿੱਥੇ ਅਤੇ ਤੂੰ ਕਿੱਦਾਂ ਅਤੇ ਮੈਂ ਕਿੱਦਾਂ, ਮੈਂ ਕਿਹਨੂੰ ਢਾਲਾਂ, ਮੈਂ ਕਿਹਦੇ ਤੋਂ ਕਵਰ ਹੋ ਜਾਂ। ਇਹ ਸ਼ਤਰੰਜ ਦੀ ਗੇਮ ਹੈ ਜੋ ਕਿ ਦਿਮਾਗ ਨਾਲ ਖੇਡੀ ਜਾਂਦੀ ਹੈ ਅਤੇ ਅੱਜ ਕੱਲ੍ਹ ਬੱਚਿਆਂ ਦਾ ਦਿਮਾਗ ਕੁਛ ਜ਼ਿਆਦਾ ਹੀ ਚੱਲਦਾ, ਚੱਲਣਾ ਵੀ ਚਾਹੀਦਾ, ਪਰ ਪਰਿਵਾਰ ਨਾਲ ਨਹੀਂ ਨਾ ਸ਼ਤਰੰਜਾਂ ਖੇਡੀ ਦੀਆਂ, ਹੈ ਨਾ। ਤਾਂ ਇੱਕ ਕਹਿੰਦੇ ਆ ਕਿ ਸ਼ਤਰੰਜ ਦੀ ਇੱਕ ਉਹ ਹੁੰਦਾ ਨਹੀਂ ਸ਼ਤਰੰਜ ਬਣੀ ਹੁੰਦੀ ਆ, ਉਹ ਲਿਆ ਕੇ ਤੁਸੀਂ ਆਪਣੇ ਘਰ ਦੀ ਵੈਸਟ ਦਿਸ਼ਾ, ਪੱਛਮ ਦਿਸ਼ਾ 'ਚ ਰੱਖੋ। ਕਹਿੰਦੇ ਆ ਰੌਲਾ ਰੂਲਾ ਘੱਟ ਜਾਂਦਾ, ਨਿਆਣੇ ਸੁਣਨ ਲੱਗ ਜਾਂਦੇ। ਐਕਸਪੀਰੀਅੰਸ ਕਰਕੇ ਦੇਖੋ, ਥੋੜ੍ਹੇ ਦਿਨ ਰੱਖ ਕੇ ਦੇਖੋ, ਅਗਰ ਫਰਕ ਪਿਆ ਤਾਂ ਰੱਖੀ ਰੱਖੋ, ਨਹੀਂ ਫਰਕ ਪਿਆ ਤਾਂ ਤੁਸੀਂ ਚੱਕ ਵੀ ਸਕਦੇ ਹੋ। ਬਾਹਲੀ ਮਹਿੰਗੀ ਨਹੀਂ ਲਿਆਉਣ ਦੀ ਲੋੜ, ਅੱਜ ਕੱਲ੍ਹ ਗੇਮਸ ਦੇ ਵਿੱਚ ਬੱਚਿਆਂ ਨੂੰ ਮਿਲਦੀ ਆ ਛੋਟੀਆਂ ਛੋਟੀਆਂ ਜਿਹੀਆਂ, ਉਹ ਲਿਆ ਕੇ ਰੱਖ ਸਕਦੇ ਹੋ ਵੈਸਟ ਦਿਸ਼ਾ 'ਚ। ਠੀਕ ਆ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਿਹਾ ਕਰੋ, ਮੁਸਕਰਾਉਂਦੇ ਰਿਹਾ ਕਰੋ, ਹੱਸਿਆ ਕਰੋ, ਇਹ ਦਿਨ ਨੇ ਵਾਪਸ ਨਹੀਂ ਆਉਣਾ। ਅਤੇ ਨਾਲ ਆਪਣਿਆਂ ਦੇ ਨਾਲ ਜੋ ਵੀ ਗਿਲੇ ਸ਼ਿਕਵੇ ਨੇ, ਜਿੰਨੀ ਜਲਦੀ ਹੋ ਸਕੇ ਉਹਨੂੰ ਖਤਮ ਕਰ ਦੇਣਾ ਚਾਹੀਦਾ ਹੈ। ਅਤੇ ਠੀਕ ਹੈ, ਓਕੇ ਹੈਗੇ ਆ, ਮਨ 'ਚ ਹੈਗੀਆਂ ਗੱਲਾਂ ਰੱਖੋ, ਪਰ ਕਿਸੇ ਨੂੰ ਕਿਸੇ ਨੂੰ ਤੁਹਾਡੀ ਵਜ੍ਹਾ ਦੇ ਨਾਲ ਕੋਈ ਪਰੇਸ਼ਾਨ ਨਾ ਹੋਵੇ ਕਿ ਲੈ ਮੇਰੇ ਨਾਲ ਬੋਲਦੀ ਨਹੀਂ ਜਾਂ ਮੇਰੇ ਨਾਲ ਬੋਲਦਾ ਨਹੀਂ। ਸਤਿ ਸ਼੍ਰੀ ਅਕਾਲ।